ਮੈਂ ਜਿਹੜਾ ਕੰਮ ਕਰਨਾ ਸੀ ਕਰਤਾ, ਕਾਨੂੰਨ ਸਜ਼ਾ ਦੇਵੇਗਾ। ਮੈਂ ਜੋ ਕਹਿੰਦਾ ਹਾਂ ਕਰਕੇ ਦਿਖਾਉਂਦਾ ਹਾਂ। ਪੂਰੇ ਪੰਜਾਬ ਦੇ ਲੋਕਾਂ ਵੱਲੋਂ ਨਹੀਂ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਵੱਲੋਂ ਮੈਨੂੰ ਫੋਨ ਕਾਲਾਂ ਆਈਆਂ ਕਿ ਜੋ ਕੁਝ ਵੀ ਤੁਸੀਂ ਕੀਤਾ ਉਹ ਬਿਲਕੁਲ ਸਹੀ ਕੀਤਾ, ਤੁਹਾਡਾ ਤੀਰ ਨਿਸ਼ਾਨੇ ਤੇ ਲੱਗਿਆ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ, ਮੈਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਜੋ ਸਬੂਤ, ਜੋ ਤੱਥ, ਜੋ ਦਲੀਲਾਂ, ਜੋ ਅਪੀਲਾਂ, ਜੋ ਖਰੜਾ ਇਕੱਠਾ ਕੀਤਾ ਗਿਆ ਹੈ Bikram Majithia ਦੇ ਵਿਰੁੱਧ, ਸੂਤਰ ਤਾਂ ਇਹ ਵੀ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਵਾਗਡੋਰ ਸੰਭਾਲੀ ਸੀ, ਜਦੋਂ ਉਹ ਮੁੱਖ ਮੰਤਰੀ ਮੁੱਖ ਮੰਤਰੀ ਵਾਲੀ ਕੁਰਸੀ ਤੇ ਬੈਠੇ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਤੋਂ ਬਾਅਦ, ਉਸ ਦਿਨ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਇੱਕ ਟਾਰਗੇਟ ਸੀ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਲੱਕ ਤੋੜਿਆ ਜਾਵੇ, ਜੰਗ ਨਸ਼ਿਆਂ ਵਿਰੁੱਧ, ਤੇ ਜਿਹੜੇ ਤਸਕਰ ਨੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਕਾਲਿਆਂ ਧੰਦਿਆਂ ਕਰ ਕਾਲੇ ਧੰਦਿਆਂ ਕਰਕੇ ਚਿੱਟਾ ਪੰਜਾਬ ਦੇ ਵਿੱਚ ਪੀਤਾ ਨਹੀਂ ਗਿਆ, ਵਗਿਆ। ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਚਿੱਟਾ ਨਸ਼ਿਆਂ ਦਾ ਦਰਿਆ ਵੀ ਵਗਦਾ ਹੈ। ਕਈ ਮਾਵਾਂ ਦੇ ਪੁੱਤਰ ਮਰ ਗਏ, ਕਈ ਭੈਣਾਂ ਦੇ ਭਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਕਿਉਂਕਿ ਚਿੱਟੇ ਨਾਮ ਦੀ ਇਸ ਨਾਮ ਨਾਮ ਮੁਰਾਦ ਨਸ਼ੇ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ ਖਾ ਖਾ ਲਿਆ। ਚੱਕੀ ਦੇ ਵਿੱਚ ਪੀਸੇ ਗਿਆ ਪੰਜਾਬ ਦੇ ਨੌਜਵਾਨ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਦੀਪਮਾਲਾ, ਉਹਨਾਂ ਦੇ ਘਰ ਦੇ ਵਿੱਚ ਦੀਵਾਲੀਆਂ ਮਨਾਈਆਂ ਜਾਣਗੀਆਂ, ਉਹਨਾਂ ਦੇ ਘਰ ਦੇ ਵਿੱਚ ਢੋਲ ਢਮਾਕੇ ਹੋਣਗੇ, ਉਹ ਲਗਜ਼ਰੀ ਗੱਡੀਆਂ ਤੇ ਝੂਟੇ ਲੈਣਗੇ, ਉਹ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਉਹ ਲੋਕ ਜਾਣਗੇ। ਨਹੀਂ, ਮੈਂ ਬਰਦਾਸ਼ਤ ਨਹੀਂ ਕਰਾਂਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਐਕਸ਼ਨ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ Bikram Majithia ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਤੇ ਕਾਰਵਾਈ ਕੀਤੀ ਜਾਵੇਗੀ। ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਪੈਸ਼ਲ ਟੀਮਾਂ ਦੀ ਡਿਊਟੀ ਲਗਾਈ ਸੀ ਕਿ ਸਾਰੇ ਸਬੂਤ, ਦਲੀਲਾਂ, ਅਪੀਲਾਂ ਅਤੇ ਖਰੜੇ ਤਿਆਰ ਕਰੋ ਕਿ ਕਿਸ ਤਰ੍ਹਾਂ ਚਿੱਟਾ ਵੇਚਿਆ ਗਿਆ, ਕਿਸ ਤਰ੍ਹਾਂ ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ ਅਤੇ ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਬਲੈਕ ਲਾ ਕੇ ਉਸ ਨੂੰ ਵਾਈਟ ਕੀਤਾ ਗਿਆ। ਪਹਿਲਾ ਮਾਮਲਾ ਸੀ ਪੰਜ ਸੌ ਚਾਲੀ ਕਰੋੜ ਰੁਪਏ ਦਾ, ਹੁਣ ਮਾਮਲਾ ਹੈ ਸੱਤ ਸੌ ਕਰੋੜ ਰੁਪਏ ਦਾ।
ਤੇ ਈਵਨ ਦੋ ਜਿਹੜੇ ਈਡੀ ਦੇ ਸਾਬਕਾ ਡਾਇਰੈਕਟਰ ਨੇ ਨਿਰੰਜਨ ਸਿੰਘ ਅਤੇ ਸਿਧਾਰਥ ਚੱਟੋਪਾਧਿਆਏ, ਪੰਜਾਬ ਦੇ ਸਾਬਕਾ ਡੀਜੀਪੀ, ਉਹ ਤਾਂ ਕਹਿੰਦੇ ਨੇ ਕਿ ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਉਹ ਕਹਿੰਦੇ ਸੀ ਕਿ ਨਸ਼ੇ ਦੇ ਬਦਲੇ ਹਥਿਆਰ ਸਪਲਾਈ ਕੀਤੇ ਜਾਂਦੇ ਸੀ, ਇਸ ਦੇ ਵਿੱਚ ਦਸ ਤੋਂ ਪੰਦਰਾਂ ਬੰਦੇ ਇਨਵੋਲਵ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚਿੜ ਚਿੜ ਕੇ Bikram Majithia ਦੇ ਕੇਸ ਦੇ ਵਿੱਚ ਕੋਕੇ ਜੜੇ ਨੇ। ਵਕੀਲ ਵੀ ਘੈਂਟ, ਵਿਜੀਲੈਂਸ ਦੇ ਅਧਿਕਾਰੀ ਵੀ ਘੈਂਟ, ਜਿਨ੍ਹਾਂ ਨੇ ਬਿਲਕੁਲ ਪਰਵਾਹ ਨਹੀਂ ਕੀਤੀ Bikram Majithia ਦੀ। ਹਾਲਾਂਕਿ Bikram Majithia ਵੱਲੋਂ ਧਮਕੀਆਂ ਦਿੱਤੀਆਂ ਗਈਆਂ, ਦੋ ਹਜ਼ਾਰ ਸਤਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਆ ਰਹੀ ਹੈ, ਫਿਰ ਤੁਹਾਨੂੰ ਦੱਸਾਂਗਾ ਕਿ ਪਾਵਰ ਕਿਵੇਂ ਹੁੰਦੀ ਹੈ ਤੇ ਪਾਵਰ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ। ਲੇਕਿਨ ਉਹ ਗਿੱਦੜ ਧਮਕੀਆਂ ਤੋਂ ਨਾ ਤਾਂ ਵਿਜੀਲੈਂਸ ਦੇ ਅਧਿਕਾਰੀ ਡਰੇ, ਨਾ ਪੰਜਾਬ ਦੇ ਮੁੱਖ ਮੰਤਰੀ, ਨਾ ਪੰਜਾਬ ਦੀ ਅਫਸਰਸ਼ਾਹੀ। ਜੋ ਕੁਝ ਵੀ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਹਿਣ ਤੇ ਕੀਤਾ ਅਤੇ ਕਿੱਲ ਵੀ ਲਾਏ ਕੇਸ ਦੇ ਵਿੱਚ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੇ ਖਿਲਾਰੇ ਪਾ ਦਿੱਤੇ ਨੇ Bikram Majithia ਦੇ। Bikram Majithia ਦੀਆਂ ਨਾਭਾ ਜੇਲ੍ਹ ਦੇ ਵਿੱਚ ਚੀਕਾਂ ਪੈ ਗਈਆਂ ਨੇ। ਤੱਥ ਪੇਸ਼ ਕੀਤੇ ਗਏ, ਸਬੂਤ ਪੇਸ਼ ਕੀਤੇ ਗਏ, ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ ਗਈਆਂ ਅਤੇ ਮੋਹਾਲੀ ਦੀ ਸਥਾਨਕ ਅਦਾਲਤ ਨੂੰ ਮਜਬੂਰ ਹੋ ਕੇ ਕਾਨੂੰਨ ਦੇ ਅਨੁਸਾਰ ਜਿਹੜਾ ਹੈ ਜ਼ਮਾਨਤ ਰੱਦ ਕਰਨੀ ਪਈ। ਇਵਨ ਦੋ ਬੈਰਕ ਦੀ ਰਾਹਤ ਵੀ ਨਹੀਂ ਮਿਲੀ। ਹਾਲਾਂਕਿ Bikram Majithia ਵੱਲੋਂ ਕਿਹਾ ਜਾ ਰਿਹਾ ਸੀ ਕਿ ਮੇਰੀ ਬੈਠਕ ਬਦਲੀ ਜਾਵੇ, ਮੈਨੂੰ ਔਰੰਜ ਸ਼੍ਰੇਣੀ ਵਿੱਚ ਰੱਖਿਆ ਜਾਵੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੋਹਾਲੀ ਦੀ ਸਥਾਨਕ ਅਦਾਲਤ ਵੱਲੋਂ ਇੱਕ ਵੀ ਗੁਹਾਰ, ਇੱਕ ਵੀ ਬੇਨਤੀ, ਰਿਕੁਐਸਟ Bikram Majithia ਦੀ ਨਹੀਂ ਸੁਣੀ ਗਈ। ਹੁਣ ਕੇਸ ਚਲਾ ਗਿਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਖੁੱਲ੍ਹੀ ਜ਼ਮਾਨਤ ਦੀ ਮੰਗ ਕੀਤੀ ਹੈ, ਲੇਕਿਨ ਤੱਥ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ। ਕਾਰਨ ਦੱਸੋ, ਕਿਹੜੇ ਦੋਸ਼ ਨੇ, ਕਿਹੜੇ ਜੁਰਮਾਂ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ, ਰਿਮਾਂਡ ਦੇ ਵਿੱਚ ਕੀ ਆਇਆ ਹੈ, ਰਿਮਾਂਡ ਦੇ ਵਿੱਚ ਪੁੱਛਗਿੱਛ ਕੀ ਕੀਤੀ ਗਈ ਹੈ, ਛਾਪੇ ਛਾਪੇਮਾਰੀ ਕਿਹੜੀ ਕਿਹੜੀ ਜਗ੍ਹਾ ਤੇ ਕਿੱਥੇ ਕੀਤੀ ਗਈ ਹੈ, ਕੀ ਹਵਾਲੇ ਉੱਥੋਂ ਪੇਸ਼ ਆਏ ਨੇ, ਕਿਹੜੇ ਤੱਥ, ਕਿਹੜੇ ਸਬੂਤ, ਕਿਹੜੇ ਰੈਕੋਰਡ ਤੁਹਾਡੇ ਕੋਲ ਆਏ ਨੇ, ਉਹਨਾਂ ਦੇ ਖੁਲਾਸੇ ਕਰੋ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਸਾਰੇ ਤੱਥ ਸਬੂਤ ਕੀਤੇ ਜਾਣਗੇ। ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Bikram Majithia ਜਿਹੜੇ ਕੇਸ ਵਿੱਚ ਫਸ ਗਏ ਨੇ, Bikram Majithia ਨੂੰ ਲੈ ਕੇ ਜਿਹੜੀਆਂ ਜਿਹੜੀਆਂ ਕੰਪਨੀਆਂ ਦੇ ਖੁਲਾਸੇ ਹੋ ਰਹੇ ਨੇ। ਹਾਲਾਂਕਿ ਜਿਹੜੇ Bikram Singh Majithia ਦੇ ਸਾਲੇ ਗਜਪਤ ਗਰੇਵਾਲ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਤਲਬ ਹੋਣ ਲਈ ਕਿਹਾ ਗਿਆ ਸੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਸੈਕਟਰ ਅਠਾਹਠ ਦੇ ਵਿੱਚ, ਲੇਕਿਨ ਲਗਾਤਾਰ ਦੋ ਦਿਨ ਆਨਾਕਾਨੀ ਕਰਦੇ ਰਹੇ। ਵਾਰ-ਵਾਰ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ ਕਹਿਣ ਦੇ ਬਾਵਜੂਦ ਵੀ ਵਿਜੀਲੈਂਸ ਵੱਲੋਂ ਬਿਲਕੁਲ ਜਿਹੜਾ ਹੈ ਉਹ ਪੇਸ਼ ਵਿਜੀਲੈਂਸ ਦੇ ਦਫ਼ਤਰ ਵਿੱਚ ਬਿਲਕੁਲ ਨਹੀਂ ਗਏ ਤੇ ਸੰਮਨ ਜਾਰੀ ਹੋਣਗੇ। ਗਨੀਵ ਕੌਰ ਮਜੀਠੀਆ ਦੀ ਜਾਇਦਾਦ ਪੁੱਛੀ ਜਾ ਰਹੀ ਹੈ। ਤੇਈ ਕਨਾਲਾਂ ਤੇਈ ਕਨਾਲਾਂ ਦਾ ਰੋਲਾ ਰੋਲਾ ਹੈ। ਉਹ ਜਾਇਦਾਦ ਨੂੰ ਲੈ ਕੇ ਸਰਕਾਰ ਕੋਈ ਨਵਾਂ ਡੰਗ ਮਾਰ ਸਕਦੀ ਹੈ। ਉਹਨਾਂ ਨੇ ਵੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕੋ ਹੀ ਗੱਲ ਕਹਿੰਦੇ ਨੇ ਕਿ ਅਸੀਂ ਪੱਕੇ ਭਾਂਡੇ ਵਿੱਚ ਪਾਇਆ ਹੈ Bikram Majithia ਨੂੰ। ਸਾਡੇ ਕੋਲ ਦਲੀਲਾਂ ਨੇ, ਸਾਡੇ ਕੋਲ ਅਪੀਲਾਂ ਨੇ, ਸਾਡੇ ਕੋਲ ਠੋਸ ਸਬੂਤ ਨੇ, ਸਾਡੇ ਕੋਲ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਹੈ, ਸਾਡੇ ਕੋਲ ਚਾਰ ਸੌ ਤੋਂ ਵੱਧ ਬੈਂਕ ਦੇ ਖਾਤਿਆਂ ਵਿੱਚ ਦਸਾਂ ਸਾਲਾਂ ਦੇ ਵਿੱਚ ਲੈਣ ਦੇਣ ਕੀਤਾ ਗਿਆ ਉਹ ਰਿਪੋਰਟ ਹੈ, ਸੌ ਤੋਂ ਵੱਧ ਵਿਅਕਤੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ, ਦੋ ਸਰਕਾਰੀ ਗਵਾਹ ਅਤੇ ਪੰਜ ਤੋਂ ਛੇ ਪ੍ਰਾਈਵੇਟ ਗਵਾਹ Bikram Majithia ਦੇ ਵਿਰੋਧ ਬੋਲ ਗਏ ਨੇ ਬੋਲ ਕੇ ਗਏ ਨੇ। ਉਹਨਾਂ ਦੇ ਹਿਸਾਬ ਦੇ ਨਾਲ ਵੱਖ-ਵੱਖ ਪੱਤਰਕਾਰਾਂ ਨੇ ਜਿਹੜੀਆਂ ਟੀਕਾ ਟਿੱਪਣੀਆਂ ਕੀਤੀਆਂ ਨੇ, ਵੱਖ-ਵੱਖ ਪੱਤਰਕਾਰਾਂ ਵੱਲੋਂ ਜਿਹੜੇ ਐਨਾਲਿਸਿਸ ਕੀਤੇ ਗਏ ਨੇ ਕਿ ਘੱਟ ਤੋਂ ਘੱਟ Bikram Majithia ਨੂੰ ਸੱਤ ਸਾਲ ਸਜ਼ਾ ਅਤੇ ਲੱਖਾਂ ਰੁਪਏ ਜੁਰਮਾਨਾ ਹੋ ਸਕਦਾ ਹੈ ਅਤੇ ਉਹ ਜਾਇਦਾਦ ਕੁਰਕ ਵੀ ਹੋਵੇਗੀ ਅਤੇ ਬੁਲਡੋਜ਼ਰ ਵੀ ਚੱਲੇਗਾ। ਧੰਨਵਾਦ।